ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਆਰਮੀ ਬੈਂਡ ਜਿਹੜਾ ਆਪਣਾ ਜਾਹੋ ਜ਼ੋਰ ਗੁਰਦੁਆਰਾ ਸਾਹਿਬ, ਗੁਰਦੁਆਰਾ ਗੋਬਿੰਦ ਧਾਮ ਦਿਖਾ ਰਹੀ ਆ ਜੀ। ਕੱਲ 2025 ਦੀ ਸਮਾਪਤੀ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਸਮਾਪਤੀ ਆ ਜੀ। ਕਵਾੜ ਜਿਹੜੇ ਉਹ ਸੁਖਮਨੀ ਸਾਹਿਬ ਜੀ ਦੇ ਜਾਪ ਤੋਂ ਬਾਅਦ ਅਰਦਾਸ ਬੇਨਤੀ ਕਰਕੇ ਉਹ ਬੰਦ ਹੋਣਗੇ ਤੇ ਜਿਹੜੇ ਬੈਂਡ ਜਿਹੜੇ ਜਾਣਗੇ ਨਗਰ ਕੀਰਤਨ ਦੇ ਰੂਪ ਦੇ ਵਿੱਚ 2025 ਦੀ 10ਵੇਂ ਮਹੀਨੇ 10 ਤਰੀਕ ਨੂੰ ਜਿਹੜੀ ਹਰ ਸਾਲ ਸਮਾਪਤੀ ਹੁੰਦੀ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਬੈਂਡ ਜਿਹੜਾ ਵਾ ਆਰਮੀ ਆਪਣਾ ਯਾਹੋ ਜ਼ੋਰ ਦਿਖਾ ਰਹੀ ਆ ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕੱਲ ਯਾਤਰਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਸਮਾਪਤੀ ਦੇ ਵੱਲ, ਪੜਾਅ ਵੱਲ ਜਾਂਦੀ ਹੋਈ ਤੇ ਆਰਮੀ ਬੈਂਡ ਜਿਹੜਾ ਉਹ ਆਪਣਾ ਜਾਹੋ ਜ਼ੋਰ ਦਿਖਾਉਂਦਾ ਹੋਇਆ ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਸੰਗਤਾਂ ਦੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਆਰਮੀ ਬੈਂਡ ਜਿਹੜਾ ਆਪਣਾ ਜਾਹੋ ਜ਼ੋਰ ਗੁਰਦੁਆਰਾ ਸਾਹਿਬ, ਗੁਰਦੁਆਰਾ ਗੋਬਿੰਦ ਧਾਮ ਦਿਖਾ ਰਹੀ ਆ ਜੀ। ਕੱਲ 2025 ਦੀ ਸਮਾਪਤੀ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਸਮਾਪਤੀ ਆ ਜੀ। ਕਵਾੜ ਜਿਹੜੇ ਉਹ ਸੁਖਮਨੀ ਸਾਹਿਬ ਜੀ ਦੇ ਜਾਪ ਤੋਂ ਬਾਅਦ ਅਰਦਾਸ ਬੇਨਤੀ ਕਰਕੇ ਉਹ ਬੰਦ ਹੋਣਗੇ ਤੇ ਜਿਹੜੇ ਬੈਂਡ ਜਿਹੜੇ ਜਾਣਗੇ ਨਗਰ ਕੀਰਤਨ ਦੇ ਰੂਪ ਦੇ ਵਿੱਚ 2025 ਦੀ 10ਵੇਂ ਮਹੀਨੇ 10 ਤਰੀਕ ਨੂੰ ਜਿਹੜੀ ਹਰ ਸਾਲ ਸਮਾਪਤੀ ਹੁੰਦੀ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਬੈਂਡ ਜਿਹੜਾ ਵਾ ਆਰਮੀ ਆਪਣਾ ਯਾਹੋ ਜ਼ੋਰ ਦਿਖਾ ਰਹੀ ਆ ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕੱਲ ਯਾਤਰਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਸਮਾਪਤੀ ਦੇ ਵੱਲ, ਪੜਾਅ ਵੱਲ ਜਾਂਦੀ ਹੋਈ ਤੇ ਆਰਮੀ ਬੈਂਡ ਜਿਹੜਾ ਉਹ ਆਪਣਾ ਜਾਹੋ ਜ਼ੋਰ ਦਿਖਾਉਂਦਾ ਹੋਇਆ ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਸੰਗਤਾਂ ਦੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤੁਸੀਂ ਦੇਖ ਸਕਦੇ ਹੋ ਆਰਮੀ ਬੈਂਡ ਦਾ ਅਲੱਗ-ਅਲੱਗ ਕਲਾ ਜਿਹੜੀਆਂ ਆਪਣੀਆਂ ਦਿਖਾ ਰਹੇ ਨੇ। ਬਹੁਤ ਹੀ ਵਧੀਆ ਆਨੰਦ ਮੰਗਲ ਦੇ ਨਾਲ ਜਾਹੋ ਜੋਰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਦਰਸ਼ਨ ਕਰ ਸਕਦੇ ਹੋ ਤੁਸੀਂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਆਰਮੀ ਬੈਂਡ ਜਿਹੜਾ ਆਪਣਾ ਜਾਹੋ ਜ਼ੋਰ ਗੁਰਦੁਆਰਾ ਸਾਹਿਬ, ਗੁਰਦੁਆਰਾ ਗੋਬਿੰਦ ਧਾਮ ਦਿਖਾ ਰਹੀ ਆ ਜੀ। ਕੱਲ 2025 ਦੀ ਸਮਾਪਤੀ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਸਮਾਪਤੀ ਆ ਜੀ। ਕਵਾੜ ਜਿਹੜੇ ਉਹ ਸੁਖਮਨੀ ਸਾਹਿਬ ਜੀ ਦੇ ਜਾਪ ਤੋਂ ਬਾਅਦ ਅਰਦਾਸ ਬੇਨਤੀ ਕਰਕੇ ਉਹ ਬੰਦ ਹੋਣਗੇ ਤੇ ਜਿਹੜੇ ਬੈਂਡ ਜਿਹੜੇ ਜਾਣਗੇ ਨਗਰ ਕੀਰਤਨ ਦੇ ਰੂਪ ਦੇ ਵਿੱਚ। 2025 ਦੀ 10ਵੇਂ ਮਹੀਨੇ 10 ਤਰੀਕ ਨੂੰ ਜਿਹੜੀ ਹਰ ਸਾਲ ਸਮਾਪਤੀ ਹੁੰਦੀ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਬੈਂਡ ਜਿਹੜਾ ਵਾ ਆਰਮੀ ਆਪਣਾ ਯਾਹੋ ਜ਼ੋਰ ਦਿਖਾ ਰਹੀ ਆ ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕੱਲ ਯਾਤਰਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਸਮਾਪਤੀ ਦੇ ਵੱਲ ਪੜਾਅ ਵੱਲ ਜਾਂਦੀ ਹੋਈ ਤੇ ਆਰਮੀ ਬੈਂਡ ਜਿਹੜਾ ਉਹ ਆਪਣਾ ਜਾਹੋ ਜ਼ੋਰ ਦਿਖਾਉਂਦਾ ਹੋਇਆ ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਸੰਗਤਾਂ ਦੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤੁਸੀਂ ਦੇਖ ਸਕਦੇ ਹੋ ਆਰਮੀ ਬੈਂਡ ਦਾ ਅਲੱਗ-ਅਲੱਗ ਕਲਾ ਜਿਹੜੀਆਂ ਆਪਣੀਆਂ ਦਿਖਾ ਰਹੇ ਨੇ। ਬਹੁਤ ਹੀ ਵਧੀਆ ਆਨੰਦ ਮੰਗਲ ਦੇ ਨਾਲ ਜਾਹੋ ਜ਼ੋਰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਦਰਸ਼ਨ ਕਰ ਸਕਦੇ ਹੋ ਤੁਸੀਂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।